ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਉੱਪਰ ਜ਼ੁਲਮ ਕਰਨ ਵਾਲੇ ਬੜੇ ਬੜੇ ਬਾਦਸ਼ਾਹ ਆਏ ਨੇ, ਬੜੇ ਬੜੇ ਹਾਕਮ ਹੋਏ ਨੇ। ਉਦਾਹਰਨ ਦੇ ਤੌਰ ਤੇ ਜਹਾਂਗੀਰ, ਔਰੰਗਜ਼ੇਬ, ਸੂਬਾ ਸਰਹੰਦ, ਜ਼ਕਰੀਆ ਖਾਨ, ਅਹਿਮਦ ਸ਼ਾਹ ਅਬਦਾਲੀ, ਬਾਦਸ਼ਾਹ ਫਰੁੱਖਸ਼ੀਰ ਆਦਿ। ਤੇ ਇਹਨਾਂ ਸਾਰਿਆਂ ਦੇ ਵਿੱਚੋਂ ਨਿੱਜੀ ਤੌਰ ਤੇ ਜੋ ਮੈਨੂੰ ਸਭ ਤੋਂ ਜ਼ਿਆਦਾ ਜ਼ਾਲਮ ਲੱਗਦਾ ਆ, ਉਹ ਲੱਗਦਾ ਹੈ ਮੀਰ ਮੰਨੂ। ਇਹ ਜਿੰਨੇ ਵੀ ਬਾਦਸ਼ਾਹ ਹੋਏ ਨੇ ਪਹਿਲੇ, ਜਿਨ੍ਹਾਂ ਦੇ ਮੈਂ ਨਾਮ ਲਏ ਆ, ਇਹ ਸਾਰੇ ਜਦੋਂ ਵੀ ਆਏ ਆ ਰਣ ਮੈਦਾਨ ਦੇ ਵਿੱਚ ਆ ਕੇ ਸਿੱਖਾਂ ਨਾਲ ਜੰਗ ਕਰਦੇ ਰਹੇ ਆ, ਤੇ ਜੇਕਰ ਸਿੱਖਾਂ ਨੂੰ ਤਸੀਹੇ ਦਿੰਦੇ ਵੀ ਰਹੇ ਆ ਕੈਦ ਕਰਕੇ ਤਾਂ ਮਰਦਾਂ ਨੂੰ ਦਿੰਦੇ ਰਹੇ ਆ। ਤੇ ਮੀਰ ਮੰਨੂ ਇੱਕ ਅਜਿਹਾ ਹਾਕਮ ਹੋਇਆ ਵਾ ਜਿਨ੍ਹੇ ਨਾ ਸਿਰਫ ਸਿੱਖਾਂ ਦੀਆਂ ਔਰਤਾਂ ਨੂੰ ਹੀ ਜੇਲ੍ਹ ਦੇ ਵਿੱਚ ਰੱਖਿਆ, ਸਗੋਂ ਉਹਨਾਂ ਦੇ ਨਵ ਜੰਮੇ ਬੱਚਿਆਂ ਨੂੰ, ਦੁੱਧ ਚੁੰਘਦੇ ਬੱਚਿਆਂ ਨੂੰ ਵੀ ਕਤਲ ਕੀਤਾ ਆ। ਮੀਰ ਮੰਨੂ ਦੇ ਜ਼ੁਲਮਾਂ ਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਹੀ ਲਾ ਸਕਦੇ ਹਾਂ ਕਿ ਉਹਦੇ ਸਮੇਂ ਦੇ ਵਿੱਚ ਇੱਕ ਮੁਹਾਵਰਾ ਆਮ ਹੋ ਗਿਆ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਭਾਵ ਕਿ ਮੀਰ ਮੰਨੂ ਸਾਨੂੰ ਜਿੰਨਾ ਜ਼ੁਲਮ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰਦਾ ਵਾ, ਅਸੀਂ ਉਹਨੂੰ ਦੁੱਗਣੇ ਚੁਗਣੇ ਹੋ ਕੇ ਟੱਕਰਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਝਾਤ ਮਾਰਾਂਗੇ ਮੀਰ ਮੰਨੂ ਦੇ ਕੀਤੇ ਜ਼ੁਲਮਾਂ ਦੀ ਦਾਸਤਾਨ ਦੇ ਵਿੱਚੋਂ ਇੱਕ ਅਜਿਹੀ ਦਾਸਤਾਨ ਦੇ ਉੱਪਰ ਜਿਹਦੇ ਵਿੱਚ ਮੀਰ ਮੰਨੂ ਸਾਡੇ ਪੰਜਾਬ ਦੀਆਂ, ਸਾਡੇ ਸਿੱਖਾਂ ਦੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਜੇਲ੍ਹਾਂ ਦੇ ਵਿੱਚ ਕੈਦ ਕਰਦਾ ਆ ਤੇ ਨਵ ਜੰਮੇ ਬੱਚੇ, ਦੁੱਧ ਚੁੰਘਦੇ ਬੱਚਿਆਂ ਨੂੰ ਕਿਵੇਂ ਬੇਰਹਿਮੀ ਦੇ ਨਾਲ ਕਤਲ ਕਰ ਦਿੰਦਾ ਆ, ਸ਼ਹੀਦ ਕਰ ਦਿੰਦਾ ਆ। ਗਿਆਰਾਂ ਅਪ੍ਰੈਲ ਸਤਾਰਾਂ ਸੌ ਅਠਤਾਲੀ ਨੂੰ ਮੀਰ ਮੰਨੂ ਲਾਹੌਰ ਦਾ ਸੂਬੇਦਾਰ ਬਣਦਾ ਆ ਤੇ ਸੂਬੇਦਾਰੀ ਸਾਂਭਦਿਆਂ ਹੀ ਉਹਨੇ ਸਿੱਖਾਂ ਦੇ ਉੱਪਰ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਸਨ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਆ, ਸਿੱਖਾਂ ਦੀ ਸੂਹ ਦੇਣ ਵਾਲੇ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਆ। ਬਿਨਾਂ ਕਿਸੇ ਕਸੂਰ ਤੋਂ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਦੇ ਨਿਖਾਸ ਚੌਂਕ ਦੇ ਵਿੱਚ ਲਿਆ ਕੇ ਉਹਨਾਂ ਦੇ ਸਿਰ ਦੇ ਵਿੱਚ ਮੁਸਲੇ ਮਾਰ-ਮਾਰ ਕੇ ਉਹਨਾਂ ਦੇ ਸਿਰ ਫੇਹ ਦਿੱਤੇ ਜਾਂਦੇ ਆ। ਜਿਹੜੇ ਬੱਚੇ ਗਿਆਰਾਂ ਤੋਂ ਚੌਦਾਂ ਸਾਲ ਦੀ ਉਮਰ ਦੇ ਨੇ, ਉਹਨਾਂ ਦੇ ਸਿਰਾਂ ਦੇ ਵਿੱਚ ਲੋਹੇ ਦੇ ਕਿੱਲ ਠੋਕ-ਠੋਕ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਆ। ਮੀਰ ਮੰਨੂ ਦੇ ਇਹਨਾਂ ਜ਼ੁਲਮਾਂ ਤੋਂ ਬਚਣ ਵਾਸਤੇ ਬਹੁਤ ਸਾਰੇ ਸਿੱਖ ਜਿਹੜੇ ਆ ਲਾਹੌਰ ਨੂੰ ਛੱਡ ਕੇ ਚਲੇ ਜਾਂਦੇ ਆ ਤੇ ਕੁਝ ਜੋ ਜੁਝਾਰੂ ਸਿੱਖ ਹੁੰਦੇ ਨੇ ਉਹ ਜਾ ਕੇ ਨੇੜੇ ਦੇ ਜੰਗਲਾਂ 'ਚ ਲੁਕ ਜਾਂਦੇ ਆ, ਤਾਂ ਜੋ ਸਮੇਂ-ਸਮੇਂ ਤੇ ਉਹ ਮੀਰ ਮੰਨੂ ਦੀਆਂ ਫੌਜਾਂ ਦਾ ਮੁਕਾਬਲਾ ਕਰਦੇ ਰਹਿਣ ਤੇ ਉਹਨੂੰ ਮਾਤ ਦਿੰਦੇ ਰਹਿਣ। ਫਿਰ ਮੀਰ ਮੰਨੂ ਇੱਕ ਦਿਨ ਆਪਣੇ ਕਾਜ਼ੀ ਅਬਦੁਲ ਹੱਕ ਨੂੰ ਬੁਲਾਉਂਦਾ ਹੈ ਤੇ ਉਹਦੇ ਨਾਲ ਹੁੰਦੇ ਨੇ ਜ਼ੁਬਾਰ ਖਾਨ ਤੇ ਮੋਮਨ ਖਾਨ। ਮੀਰ ਮੰਨੂ ਕਾਜ਼ੀ ਨੂੰ ਪੁੱਛਦਾ ਆ ਕਿ ਇਹ ਜੋ ਸਿੱਖ ਜੰਗਲਾਂ ਵਿੱਚ ਰਹਿੰਦੇ ਨੇ, ਇਹਨਾਂ ਨੂੰ ਰੋਟੀ ਪਾਣੀ ਕੌਣ ਪਹੁੰਚਾਉਂਦਾ ਆ? ਕਾਜ਼ੀ ਦੱਸਦਾ ਆ ਕਿ ਇਹਨਾਂ ਸਿੱਖਾਂ ਦੀਆਂ ਜੋ ਔਰਤਾਂ ਨੇ, ਜੋ ਸਿੱਖ ਜੰਗਲਾਂ ਵਿੱਚ ਗਏ ਨੇ, ਉਹਨਾਂ ਦੀਆਂ ਔਰਤਾਂ ਉਹਨਾਂ ਨੂੰ ਆਟਾ ਪੀਹ ਪੀਹ ਕੇ ਜੰਗਲਾਂ ਵਿੱਚ ਭੇਜਦੀਆਂ ਨੇ ਤੇ ਜਦੋਂ ਇਹਨਾਂ ਦਾ ਕੋਈ ਖਾਸ ਦਿਨ ਤਿਉਹਾਰ ਹੁੰਦਾ ਵਾ, ਉਦੋਂ ਤਾਂ ਇਹ ਰਾਸ਼ਨ ਤਿਆਰ ਕਰਕੇ, ਲੰਗਰ ਤਿਆਰ ਕਰਕੇ ਵੀ ਸਿੱਖਾਂ ਨੂੰ ਜੰਗਲਾਂ 'ਚ ਪਹੁੰਚਾਉਂਦੀਆਂ ਨੇ। ਇਹ ਸਾਰੀ ਗੱਲ ਸੁਣਨ ਤੋਂ ਬਾਅਦ ਮੀਰ ਮੰਨੂ ਇੱਕ ਹੁਕਮ ਜਾਰੀ ਕਰਦਾ ਆ ਕਿ ਇਹਨਾਂ ਸਿੱਖਾਂ ਦੀਆਂ ਜਿੰਨੀਆਂ ਵੀ ਔਰਤਾਂ ਨੇ, ਜਿੰਨੀਆਂ ਵੀ ਬੀਬੀਆਂ ਨੇ, ਸਾਰੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਮੀਰ ਮੰਨੂ ਦਾ ਹੁਕਮ ਜਾਰੀ ਹੋਣ ਤੋਂ ਬਾਅਦ ਵੱਧ ਤੋਂ ਵੱਧ ਸਿੱਖਾਂ ਦੀਆਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਔਰਤਾਂ ਦੇ ਵਿੱਚ ਬਹੁਤੀਆਂ ਤਾਂ ਅਜਿਹੀਆਂ ਸਨ ਜੋ ਨਵ ਵਿਆਹੀਆਂ ਸਨ, ਜੋ ਗਰਭਵਤੀ ਸਨ, ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਸਨ ਤੇ ਬਜ਼ੁਰਗ ਮਾਤਾਵਾਂ ਵੀ ਸਨ। ਇਹਨਾਂ ਸਾਰੀਆਂ ਔਰਤਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲਾਹੌਰ ਦੇ ਨਿਖਾਸ ਚੌਂਕ ਵਿੱਚ ਲਿਜਾਇਆ ਜਾਂਦਾ, ਜਿੱਥੇ ਕਦੀ ਘੋੜਿਆਂ ਦੀ ਮੰਡੀ ਲੱਗਿਆ ਕਰਦੀ ਸੀ, ਤੇ ਇੱਥੇ ਇਹਨਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪਰ ਜੇਲ੍ਹ ਵਿੱਚ ਸੁੱਟਣ ਤੋਂ ਪਹਿਲਾਂ ਮੀਰ ਮੰਨੂ ਇਹਨਾਂ ਸਾਰਿਆਂ ਨੂੰ ਇੱਕ ਪ੍ਰਸਤਾਵ ਦਿੰਦਾ ਆ ਕਿ ਇਸਲਾਮ ਕਬੂਲ ਕਰ ਲਓ ਤੇ ਮੇਰੇ ਹਰਮ ਦੇ ਵਿੱਚ ਰਾਣੀਆਂ ਬਣ ਕੇ ਰਹੋ, ਪਰ ਜੇਕਰ ਤੁਸੀਂ ਇਸਲਾਮ ਨਹੀਂ ਕਬੂਲ ਕਰੋਗੀਆਂ ਤਾਂ ਤੁਹਾਨੂੰ ਕਾਲ ਕੋਠੜੀ ਦੇ ਵਿੱਚ, ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਊਗਾ ਤੇ ਉੱਥੇ ਤੁਹਾਨੂੰ ਇੰਨੇ ਤਸੀਹੇ ਦਿੱਤੇ ਜਾਣਗੇ ਤੁਹਾਡੇ ਉੱਪਰ ਇੰਨਾ ਤਸ਼ੱਦਦ ਕੀਤਾ ਜਾਊਗਾ ਕਿ ਅਖੀਰ ਤੁਹਾਨੂੰ ਇਸਲਾਮ ਹੀ ਕਬੂਲ ਕਰਨਾ ਪਊਗਾ। ਸੋ ਅਜੇ ਵੀ ਮੌਕਾ ਆ, ਵਿਚਾਰ ਕਰ ਲਓ। ਕਿਸੇ ਵੀ ਔਰਤ ਵੱਲੋਂ ਇਸਲਾਮ ਨਹੀਂ ਕਬੂਲ ਕੀਤਾ ਜਾਂਦਾ। ਤੇ ਇਸ ਤੋਂ ਬਾਅਦ ਮੀਰ ਮੰਨੂ ਵੱਲੋਂ ਇੱਕ ਹੁਕਮ ਜਾਰੀ ਕੀਤਾ ਜਾਂਦਾ ਆ ਕਿ ਤੁਸੀਂ ਆਪਣੇ ਬੰਦਿਆਂ ਵਾਸਤੇ ਆਟਾ ਪੀਂਹਦੀਆਂ ਜੇ ਨਾ, ਪਰ ਹੁਣ ਤੁਸੀਂ ਮੇਰੀ ਫੌਜ ਵਾਸਤੇ ਆਟਾ ਪੀਓਗੀਆਂ। ਤੇ ਇਸ ਤੋਂ ਬਾਅਦ ਔਰਤਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ ਆ ਤੇ ਉਹਨਾਂ ਨੂੰ ਸਵਾ ਸਵਾ ਮਣ ਦੇ ਪੀਸਣੇ ਦਿੱਤੇ ਜਾਂਦੇ ਆ ਪੀਹਣ ਵਾਸਤੇ। ਔਰਤਾਂ ਜਿਹੜੀਆਂ ਨੇ, ਸਾਡੀਆਂ ਬੀਬੀਆਂ ਮਾਤਾਵਾਂ ਨੇ ਜਿਹੜੀਆਂ, ਉਹ ਹੱਥ ਵਾਲੀ ਚੱਕੀ ਦੇ ਨਾਲ ਹਰ ਰੋਜ਼ ਸਵਾ ਮਣ ਦੇ ਪੀਸਣੇ ਪੀਂਹਦੀਆਂ ਨੇ। ਜੇਕਰ ਮੈਂ ਕਿਲੋ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਇਹ ਬਣਦੇ ਨੇ ਵੀਹ ਕਿਲੋ, ਯਾਨੀ ਕਿ ਉਸ ਵੇਲੇ ਦੀਆਂ ਜੋ ਸਾਡੀਆਂ ਮਾਵਾਂ ਸਨ, ਉਹਨਾਂ ਨੇ ਸਾਰਾ ਦਿਨ ਭੁੱਖੇ ਪਿਆਸੇ ਰਹਿ ਕੇ, ਕਾਲ ਕੋਠੜੀ ਵਿੱਚ ਰਹਿ ਕੇ ਹੱਥ ਵਾਲੀ ਚੱਕੀ ਦੇ ਨਾਲ ਰੋਜ਼ ਵੀਹ ਵੀਹ ਕਿਲੋ ਕਣਕ ਦੀ ਪਿਸਾਈ ਕੀਤੀ ਆ। ਭੁੱਖੇ ਪਿਆਸੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹਨਾਂ ਬੀਬੀਆਂ ਨੂੰ ਸਾਰਾ ਦਿਨ ਚੱਕੀ ਚਲਾਉਣ ਤੋਂ ਬਾਅਦ, ਚੱਕੀ ਪੀਹਣ ਤੋਂ ਬਾਅਦ ਰਾਤ ਨੂੰ ਸਿਰਫ ਅੱਧੀ ਰੋਟੀ ਦਿੱਤੀ ਜਾਂਦੀ ਸੀ ਖਾਣ ਵਾਸਤੇ ਤੇ ਅੱਧਾ ਪਿਆਲਾ ਪਾਣੀ ਦਾ ਦਿੱਤਾ ਜਾਂਦਾ ਸੀ ਪੀਣ ਵਾਸਤੇ। ਤੇ ਇਹ ਵੀ ਇਸ ਵਾਸਤੇ ਨਹੀਂ ਸੀ ਕਿ ਇਹਨਾਂ ਦੀ ਜਿਹੜੀ ਆ ਭੁੱਖ ਪਿਆਸ ਮਿਟ ਸਕੇ, ਸਗੋਂ ਇਸ ਕਰਕੇ ਸੀ ਤਾਂ ਕਿ ਇਹਨਾਂ ਦੀ ਭੁੱਖ ਪਿਆਸ ਨੂੰ ਹੋਰ ਵਧਾਇਆ ਜਾ ਸਕੇ, ਇਹਨਾਂ ਨੂੰ ਹੋਰ ਤੜਫਾਇਆ ਜਾ ਸਕੇ। ਕਿਉਂਕਿ ਤੁਸੀਂ ਕਦੀ ਵੀ ਤਜਰਬਾ ਕਰਕੇ ਦੇਖ ਲਿਓ, ਜਦੋਂ ਤੁਹਾਨੂੰ ਬਹੁਤ ਜ਼ਿਆਦਾ ਅੰਤਾਂ ਦੀ ਭੁੱਖ ਲੱਗੀ ਹੋਊਗੀ ਤਾਂ ਉਸ ਵੇਲੇ ਤੁਹਾਨੂੰ ਅੱਧੀ ਰੋਟੀ ਦਿੱਤੀ ਜਾਵੇ ਨਾ ਖਾਣ ਵਾਸਤੇ, ਤੇ ਉਹ ਖਾਣ ਤੋਂ ਬਾਅਦ ਤੁਹਾਡੀ ਭੁੱਖ ਜਿਹੜੀ ਆ ਨਾ ਹੋਰ ਭੜਕਦੀ ਆ। ਸੋ ਇਹ ਵੀ ਇੱਕ ਤਰ੍ਹਾਂ ਦਾ ਤਸੀਹਾ ਸੀਗਾ ਮੀਰ ਮੰਨੂ ਵੱਲੋਂ ਜੋ ਉਹਨਾਂ ਔਰਤਾਂ ਨੂੰ ਦਿੱਤਾ ਗਿਆ ਸੀ। ਅੱਛਾ, ਇੱਥੇ ਨਾ ਮੈਂ ਇੱਕ ਗੱਲ ਦੱਸਣੀ ਜ਼ਰੂਰੀ ਸਮਝਦਾ ਵਾਂ ਕਿ ਇਹ ਸਾਰੀਆਂ ਬੀਬੀਆਂ ਜੋ ਗ੍ਰਿਫਤਾਰ ਹੋਈਆਂ ਨੇ, ਇਹਨਾਂ ਦੀ ਅਗਵਾਈ ਇੱਕ ਬੀਬੀ ਵੱਲੋਂ ਕੀਤੀ ਜਾ ਰਹੀ ਆ, ਜਿਨ੍ਹਾਂ ਦਾ ਇਤਿਹਾਸ ਵਿੱਚ ਸਾਨੂੰ ਨਾਮ ਸੀਤੋ ਬਾਈ ਪੜ੍ਹਨ ਨੂੰ ਮਿਲਦਾ ਆ। ਇਹ ਸੀਤੋ ਬਾਈ ਭਾਈ ਲੱਖੀ ਸ਼ਾਹ ਵਣਜਾਰਾ ਦੇ ਧੀ ਸਨ, ਜੋ ਬਾਅਦ ਵਿੱਚ ਅੰਮ੍ਰਿਤ ਛਕ ਕੇ ਬੀਬੀ ਬਸੰਤ ਕੌਰ ਬਣਦੇ ਆ ਤੇ ਬਾਅਦ ਵਿੱਚ ਅੱਗੇ ਚੱਲ ਕੇ ਇਹ ਭਾਈ ਮਨੀ ਸਿੰਘ ਜੀ ਦੇ ਸਿੰਘਣੀ ਬਣਦੇ ਆ। ਹੁਣ ਬੀਬੀ ਬਸੰਤ ਕੌਰ ਜੀ ਕਿੱਦਾਂ ਅਗਵਾਈ ਕਰਦੇ ਨੇ ਸਾਰੀਆਂ ਬੀਬੀਆਂ ਦੀ, ਇਹ ਵੀ ਜਾਣ ਲੈਂਦੇ ਹਾਂ ਆਪਾਂ ਤੇ ਜਾਣਦੇ ਹਾਂ ਕਿ ਅਜਿਹੇ ਹਾਲਾਤਾਂ ਦੇ ਵਿੱਚ ਵੀ ਬੀਬੀਆਂ ਦਾ ਆਪਸ ਦੇ ਵਿੱਚ ਕਿੰਨਾ ਪਿਆਰ ਤੇ ਇਤਫਾਕ ਸੀ। ਹੁਣ ਜਿਹੜੀਆਂ ਨੌਜਵਾਨ ਬੀਬੀਆਂ ਨੇ ਜੋ ਜਲਦੀ ਹੱਥ ਚਲਾ ਸਕਦੀਆਂ ਨੇ, ਉਹ ਆਪਣੇ ਹਿੱਸੇ ਦੀ ਸਾਰੀ ਕਣਕ ਪੀਹਣ ਤੋਂ ਬਾਅਦ ਆਪਣੇ ਨਾਲ ਦੀ ਜੋ ਔਰਤ ਆ ਨਾ, ਉਹਦੀ ਵੀ ਮਦਦ ਕਰਦੀਆਂ ਨੇ ਕਣਕ ਪੀਹਣ ਦੇ ਵਿੱਚ, ਚੱਕੀ ਚਲਾਉਣ ਦੇ ਵਿੱਚ। ਤੇ ਰਾਤ ਨੂੰ ਜਦੋਂ ਇਹਨਾਂ ਬੀਬੀਆਂ ਨੂੰ ਅੱਧੀ ਰੋਟੀ ਖਾਣ ਵਾਸਤੇ ਦਿੱਤੀ ਜਾਂਦੀ ਆ, ਅੱਧਾ ਪਿਆਲਾ ਪਾਣੀ ਦਾ ਪੀਣ ਵਾਸਤੇ ਦਿੱਤਾ ਜਾਂਦਾ ਆ, ਉਦੋਂ ਇਹਨਾਂ ਦੇ ਵਿੱਚ ਕੀ ਗੱਲਬਾਤ ਹੁੰਦੀ ਆ? ਇੱਕ ਬਜ਼ੁਰਗ ਔਰਤ ਜਿਹਦੇ ਕੋਲ ਹੀ ਇੱਕ ਨੌਜਵਾਨ ਔਰਤ ਬੈਠੀ ਆ, ਜਿਹਦੀ ਗੋਦ ਦੇ ਵਿੱਚ ਇੱਕ ਦੁੱਧ ਚੁੰਘਦਾ ਆ ਬੱਚਾ ਵਾ, ਉਹ ਬਜ਼ੁਰਗ ਔਰਤ ਉਸ ਨੌਜਵਾਨ ਔਰਤ ਨੂੰ ਕੀ ਕਹਿੰਦੀ ਆ? ਕਹਿੰਦੀ ਆ ਕਿ ਧੀਏ, ਮੈਂ ਤਾਂ ਸਾਰੀ ਉਮਰ ਖਾਧਾ ਪੀਤਾ ਆ, ਹੰਢਾਇਆ ਆ, ਸਭ ਕੁਝ ਦੇਖਿਆ ਆ, ਮੈਂ ਤਾਂ ਆਪਣੇ ਹਿੱਸੇ ਦੀ ਸਾਰੀ ਉਮਰ ਭੋਗ ਲਈ ਆ, ਹੁਣ ਜੇ ਮਰ ਵੀ ਗਈ ਤਾਂ ਕੋਈ ਗੱਲ ਨਹੀਂ, ਪਰ ਤੂੰ ਅਜੇ ਜਵਾਨ ਏ, ਤੂੰ ਇਸ ਬੱਚੇ ਨੂੰ ਦੁੱਧ ਵੀ ਪਿਆਉਣਾ ਏ, ਤੇਰੇ ਅੱਗੇ ਅਜੇ ਪੂਰੀ ਉਮਰ ਪਈ ਏ, ਆ ਲੈ ਮੇਰੇ ਹਿੱਸੇ ਦੀ ਰੋਟੀ ਵੀ ਤੂੰ ਖਾ ਲਾ। ਉਹ ਜਵਾਨ ਔਰਤ ਬਜ਼ੁਰਗ ਔਰਤ ਨੂੰ ਜਵਾਬ ਦਿੰਦੀ ਕਹਿੰਦੀ ਆ ਕਿ ਮਾਤਾ ਜੀ, ਬਹੁਤ ਸ਼ੁਕਰੀਆ, ਪਰ ਤੁਸੀਂ ਇਹ ਰੋਟੀ ਖਾ ਲਓ, ਤੁਹਾਨੂੰ ਇਸਦੀ ਜ਼ਿਆਦਾ ਜ਼ਰੂਰਤ ਆ, ਮੈਂ ਤਾਂ ਅਜੇ ਜਵਾਨ ਆ, ਮੈਂ ਭੁੱਖ ਬਰਦਾਸ਼ਤ ਕਰ ਲਊਂਗੀ। ਤੇ ਰਹੀ ਗੱਲ ਬੱਚੇ ਦੀ, ਤਾਂ ਮੇਰੇ ਹੱਥ ਵਾਲੀ ਜੋ ਰੋਟੀ ਆ ਨਾ, ਇਹਦੀਆਂ ਮੈਂ ਛੋਟੀਆਂ-ਛੋਟੀਆਂ ਬੁਰਕੀਆਂ ਕਰਕੇ ਉਹਨੂੰ ਜਦੋਂ ਖਵਾਉਂਗੀ ਨਾ, ਤਾਂ ਇਹਨੇ ਇਹਦੇ ਨਾਲ ਹੀ ਰੱਜ ਜਾਣਾ ਵਾ। ਇੱਧਰ ਜਦੋਂ ਮੀਰ ਮੰਨੂ ਨੂੰ ਪਤਾ ਲੱਗਦਾ ਆ ਕਿ ਬੀਬੀਆਂ ਅਜੇ ਵੀ ਅਡੋਲ ਬੈਠੀਆਂ ਨੇ, ਆਪਸੀ ਪਿਆਰ ਤੇ ਸਹਿਯੋਗ ਨਾਲ ਚੱਲ ਰਹੀਆਂ ਨੇ, ਆਪਣੇ ਹਿੱਸੇ ਦੀ ਰੋਟੀ ਇੱਕ ਦੂਜੇ ਨੂੰ ਖਵਾ ਦਿੰਦੀਆਂ ਨੇ ਜਾਂ ਆਪਣੇ ਬੱਚਿਆਂ ਨੂੰ ਖਵਾ ਦਿੰਦੀਆਂ ਨੇ। ਤਾਂ ਕੀ ਕਰਦਾ ਮੀਰ ਮੰਨੂ? ਹੁਕਮ ਜਾਰੀ ਕਰਦਾ ਕਿ ਇਹਨਾਂ ਦੀ ਰੋਟੀ ਦੇ ਵਿੱਚ ਮਿਰਚਾਂ ਜਾਂ ਲੂਣ ਇਹ ਬਹੁਤ ਜ਼ਿਆਦਾ ਮਾਤਰਾ 'ਚ ਪਾ ਦਿੱਤਾ ਜਾਵੇ, ਤਾਂ ਜੋ ਇਹ ਰੋਟੀ ਜਿਹੜੀ ਆ ਨਾ ਖਾਧੀ ਜਾਵੇ ਤੇ ਨਾ ਸੁੱਟੀ ਜਾਵੇ। ਸੋ ਇਹ ਵੀ ਇੱਕ ਤਰ੍ਹਾਂ ਦਾ ਤਸੀਹਾ ਸੀ ਜੋ ਮੀਰ ਮੰਨੂ ਵੱਲੋਂ ਉਸ ਜੇਲ੍ਹ ਦੇ ਵਿੱਚ ਦਿੱਤਾ ਗਿਆ। ਕੁਝ ਦਿਨ ਬਾਅਦ ਮੀਰ ਮੰਨੂ ਫਿਰ ਆਪਣੇ ਕਾਜ਼ੀ ਅਬਦੁਲ ਹਕ ਨੂੰ ਪੁੱਛਦਾ ਆ ਕਿ ਇਹ ਔਰਤਾਂ ਜੇਲ੍ਹ ਦੇ ਵਿੱਚ ਬੈਠ ਕੇ ਕਰਦੀਆਂ ਕੀ ਨੇ? ਤਾਂ ਕਾਜ਼ੀ ਅਬਦੁਲ ਹਕ ਦੱਸਦਾ ਆ ਕਿ ਇਹ ਸਾਰਾ ਦਿਨ ਪੀਸਣੇ ਪੀਸਦੀਆਂ ਰਹਿੰਦੀਆਂ ਨੇ, ਇਕੱਠੀਆਂ ਹੋ ਕੇ ਸ਼ਾਮ ਨੂੰ ਆਪਣੇ ਖੁਦਾ ਦੀ ਕਲਾਮ ਪੜ੍ਹਦੀਆਂ ਨੇ ਤੇ ਬਾਅਦ ਵਿੱਚ ਅਰਦਾਸ ਪਤਾ ਕੀ ਕਰਦੀਆਂ ਨੇ ਕਿ ਅਕਾਲ ਪੁਰਖ ਤੇਰੇ ਭਾਣੇ ਦੇ ਅੰਦਰ ਚਾਰ ਦਿਨ ਪਹਿਰ ਦੇ ਸੁੱਖਾਂ ਦੇ ਬਤੀਤ ਹੋਏ ਨੇ ਤੇ ਹੁਣ ਰਾਤ ਦੇ ਅਗਲੇ ਚਾਰ ਪਹਿਰ ਵੀ ਸੁੱਖਾਂ ਦੇ ਬਤੀਤ ਕਰਨਾ। ਕਾਜ਼ੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੀਰ ਮੰਨੂ ਲੋਹਾ ਲਾਖਾ ਆ ਜਾਂਦਾ ਆ ਕਿ ਇਹਨਾਂ ਦੇ ਉੱਪਰ ਇੰਨਾ ਜ਼ੁਲਮ ਕੀਤਾ ਜਾ ਰਿਹਾ ਵਾ, ਇਹਨਾਂ ਕੋਲ ਸਾਰਾ ਦਿਨ ਭੁੱਖੇ ਭਾਣੇ ਚੱਕੀ ਪਿਸਾਈ ਜਾ ਰਹੀ ਆ, ਇਹਨਾਂ ਨੂੰ ਖਾਣ ਵਾਸਤੇ ਮਿਰਚਾਂ ਵਾਲੀ ਲੂਣ ਵਾਲੀ ਰੋਟੀ ਦਿੱਤੀ ਜਾ ਰਹੀ ਆ, ਅੱਧੀ ਪੀਣ ਵਾਸਤੇ ਅੱਧਾ ਪਾਣੀ ਦਾ ਪਿਆਲਾ ਦਿੱਤਾ ਜਾ ਰਿਹਾ, ਪਰ ਫਿਰ ਵੀ ਇਹ ਅਜੇ ਆਪਣੇ ਗੁਰੂ ਦੇ ਉੱਪਰ ਇੰਨਾ ਭਰੋਸਾ ਕਰਕੇ ਬੈਠੀਆਂ ਨੇ, ਇਹ ਅਜੇ ਵੀ ਇੰਨੀਆਂ ਅਡੋਲ ਬੈਠੀਆਂ ਨੇ। ਤੇ ਹੁਣ ਮੀਰ ਮੰਨੂ ਵੱਲੋਂ ਜੋ ਅਗਲਾ ਹੁਕਮ ਜਾਰੀ ਕੀਤਾ ਜਾਂਦਾ ਆ, ਮੈਨੂੰ ਲੱਗਦਾ ਕਿ ਉਹ ਜ਼ੁਲਮ ਦੀ ਸਿਖਰ ਆ। ਮੀਰ ਮੰਨੂ ਵੱਲੋਂ ਇਹਨਾਂ ਔਰਤਾਂ ਨੂੰ ਡਲਾਉਣ ਵਾਸਤੇ, ਇਹਨਾਂ ਦਾ ਗੁਰੂ ਤੋਂ ਭਰੋਸਾ ਤੋੜਨ ਵਾਸਤੇ, ਇਹਨਾਂ ਦੀ ਚੜ੍ਹਦੀ ਕਲਾ ਨੂੰ ਖਤਮ ਕਰਨ ਵਾਸਤੇ, ਇਹਨਾਂ ਦਾ ਵਿਸ਼ਵਾਸ ਤੋੜਨ ਵਾਸਤੇ ਹੁਕਮ ਜਾਰੀ ਕੀਤਾ ਜਾਂਦਾ ਆ ਕਿ ਜਿਹੜੀਆਂ ਔਰਤਾਂ ਗਰਭਵਤੀ ਨੇ ਉਹਨਾਂ ਦੇ ਗਰਭ ਗਿਰਾ ਦਿੱਤੇ ਜਾਣ। ਅਗਲੀ ਸਵੇਰ ਦਿਨ ਚੜ੍ਹਦਾ ਆ, ਜੋ ਗਰਭਵਤੀ ਔਰਤਾਂ ਨੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਂਦਾ ਆ। ਲਾਹੌਰ ਦੇ ਨਿਖਾਸ ਚੌਂਕ ਵਿੱਚ ਉਹਨਾਂ ਨੂੰ ਲਿਜਾਇਆ ਜਾਂਦਾ ਆ ਤੇ ਉਹਨਾਂ ਨੂੰ ਲੰਮਿਆਂ ਪਾ ਕੇ ਉਹਨਾਂ ਦੇ ਢਿੱਡਾਂ ਦੇ ਉੱਪਰ, ਉਹਨਾਂ ਦੇ ਪੇਟ ਦੇ ਉੱਪਰ ਭਾਰੀ ਪੱਥਰ ਰੱਖ ਕੇ ਉੱਪਰੋਂ ਵਦਾਨ ਮਾਰੇ ਜਾਂਦੇ ਨੇ, ਉੱਪਰੋਂ ਹਥੌੜੇ ਮਾਰੇ ਜਾਂਦੇ ਨੇ। ਬੱਚਿਆਂ ਦਾ ਕੁੱਖ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਆ। ਜ਼ਮੀਨ ਦੇ ਉੱਪਰ ਲਹੂ ਦਾ ਲਾਲ ਗਲੀਚਾ ਵਿਛ ਜਾਂਦਾ ਏ। ਔਰਤਾਂ ਦਰਦ ਦੇ ਨਾਲ ਤੜਫ ਰਹੀਆਂ ਹੁੰਦੀਆਂ ਨੇ ਤੇ ਉਹਨਾਂ ਦੀਆਂ ਚੀਕਾਂ ਦੇ ਨਾਲ ਆਸਮਾਨ ਭਰ ਜਾਂਦਾ ਏ। ਕੁਝ ਔਰਤਾਂ ਇਸ ਦਰਦ ਨੂੰ ਨਾ ਸਹਾਰਦੀਆਂ ਹੋਈਆਂ ਸ਼ਹੀਦ ਹੋ ਜਾਂਦੀਆਂ ਨੇ। ਪਰ ਔਰਤਾਂ ਵੱਲੋਂ ਰਾਤ ਨੂੰ ਫਿਰ ਉਹੀ ਅਰਦਾਸ ਕੀਤੀ ਜਾਂਦੀ ਆ ਕਿ ਹੇ ਅਕਾਲ ਪੁਰਖ, ਦਿਨ ਦੇ ਚਾਰ ਪਹਿਰ ਤੇਰੇ ਭਾਣੇ ਅੰਦਰ ਸੁੱਖਾਂ ਦੇ ਬਤੀਤ ਹੋਏ ਨੇ ਤੇ ਹੁਣ ਰਾਤ ਵੀ ਸੁੱਖਾਂ ਦੀ ਬਤੀਤ ਕਰਨਾ। ਜਦੋਂ ਅਰਦਾਸ ਦੇ ਇਹ ਬੋਲ ਫਿਰ ਮੀਰ ਮੰਨੂ ਦੇ ਕੰਨੀਂ ਪੈਂਦੇ ਆ ਤਾਂ ਉਹਦੇ ਵੱਲੋਂ ਹੁਣ ਅਗਲਾ ਹੁਕਮ ਜਾਰੀ ਕੀਤਾ ਜਾਂਦਾ ਆ ਕਿ ਇਹਨਾਂ ਦੇ ਜੋ ਬੱਚੇ ਇਹਨਾਂ ਦੀਆਂ ਗੋਦੀਆਂ ਵਿੱਚ ਖੇਡ ਰਹੇ ਨੇ ਉਹਨਾਂ ਦੇ ਟੋਟੇ ਟੋਟੇ ਕਰ ਦਿੱਤੇ ਜਾਣ। ਦਿਨ ਚੜ੍ਹਦਾ ਆ, ਮਾਂ ਦੀ ਗੋਦੀ ਵਿੱਚ ਬੱਚਾ ਖੇਡ ਰਿਹਾ ਹੁੰਦਾ ਆ, ਮਾਂ ਉਸ ਨੂੰ ਲਾਡ ਕਰ ਰਹੀ ਹੁੰਦੀ ਆ ਤੇ ਜੱਲਾਦ ਆਉਂਦਾ ਆ, ਲੱਤ ਤੋਂ ਫੜ ਕੇ ਬੱਚੇ ਨੂੰ ਧੂਹ ਲਿਆ ਜਾਂਦਾ ਵਾ ਤੇ ਫਿਰ ਸਾਹਮਣੇ ਗੱਟੀ 'ਤੇ ਰੱਖ ਕੇ ਉਹਦੇ ਟੋਟੇ ਟੋਟੇ ਕਰ ਦਿੱਤੇ ਜਾਂਦੇ ਆ। ਤੇ ਫਿਰ ਜੱਲਾਦ ਵੱਲੋਂ ਬੱਚੇ ਦੇ ਇਹਨਾਂ ਟੋਟਿਆਂ ਨੂੰ ਇਕੱਠਾ ਕਰਕੇ ਵਾਪਸ ਉਹਦੀ ਮਾਂ ਦੀ ਗੋਦੀ ਦੇ ਵਿੱਚ ਰੱਖ ਦਿੱਤਾ ਜਾਂਦਾ ਆ। ਹੁਣ ਇੱਕ ਮਿੰਟ ਵਾਸਤੇ ਇਮੈਜਿਨ ਕਰਕੇ ਦੇਖੋ ਕਿ ਇੱਕ ਮਿੰਟ ਪਹਿਲਾਂ ਹੀ ਉਹੀ ਬੱਚਾ ਮਾਂ ਦੀ ਗੋਦੀ ਵਿੱਚ ਸਾਹ ਲੈ ਰਿਹਾ ਸੀ, ਖੇਡ ਰਿਹਾ ਸੀ ਤੇ ਹੁਣ ਅਗਲੇ ਹੀ ਪਲ ਉਹਦੀ ਮਾਂ ਦੀ ਗੋਦੀ ਦੇ ਵਿੱਚ ਉਸ ਬੱਚੇ ਦੇ ਟੋਟੇ ਨੇ। ਮਾਂ ਦੀ ਗੋਦੀ ਆਪਣੇ ਹੀ ਬੱਚੇ ਦੇ ਟੋਟੇ ਨਾਲ ਭਰੀ ਹੋਈ ਹੈ, ਉਹਦੀ ਗੋਦੀ ਆਪਣੇ ਹੀ ਬੱਚੇ ਦੇ ਲਹੂ ਦੇ ਨਾਲ ਲਾਲ ਹੋ ਚੁੱਕੀ ਹੈ। ਤੇ ਮਾਂ ਦੇ ਬੋਲ ਪਤਾ ਕੀ ਆ ਕਿ ਹੇ ਅਕਾਲ ਪੁਰਖ, ਮੈਂ ਤਾਂ ਅਜੇ ਆਪਣੀ ਗੋਦੀ 'ਚ ਬਿਠਾ ਕੇ ਇਹਨੂੰ ਨਿਤਨੇਮ ਹੀ ਸੁਣਾਇਆ ਸੀ ਤੇ ਤੂੰ ਇੰਨੀ ਜਲਦੀ ਇਹ ਨਿਤਨੇਮ ਪ੍ਰਵਾਨ ਕਰ ਲਿਆ, ਇੰਨੀ ਜਲਦੀ ਇਹਨੂੰ ਸ਼ਹੀਦ ਕਰਕੇ ਆਪਣੇ ਕੋਲ ਬੁਲਾ ਲਿਆ, ਇੰਨੀ ਜਲਦੀ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ, ਇੰਨੀ ਜਲਦੀ ਇਹਦਾ ਜਨਮ ਸਫਲ ਕਰ ਦਿੱਤਾ ਤੁਸੀਂ। ਇਸ ਤੋਂ ਬਾਅਦ ਜੱਲਾਦ ਅਗਲੇ ਬੱਚੇ ਵੱਲ ਵੱਧਦਾ ਆ, ਜੋ ਸਿਰਫ ਡੇਢ ਮਹੀਨੇ ਦਾ ਹੁੰਦਾ ਆ ਤੇ ਆਪਣੀ ਮਾਂ ਦਾ ਦੁੱਧ ਚੁੰਘ ਰਿਹਾ ਹੁੰਦਾ ਵਾ। ਜੱਲਾਦ ਉਸ ਬੱਚੇ ਨੂੰ ਵੀ ਲੱਤ ਤੋਂ ਖਿੱਚਦਾ ਆ ਤੇ ਹਵਾ ਦੇ ਵਿੱਚ ਉਛਾਲਦਾ ਆ ਤੇ ਉਸ ਬੱਚੇ ਦੇ ਥੱਲੇ ਨੇਜਾ ਕਰ ਦਿੰਦਾ ਆ। ਬੱਚਾ ਨੇਜੇ ਦੇ ਉੱਪਰ ਆ ਕੇ ਡਿੱਗਦਾ ਤੇ ਨੇਜੇ ਦੇ ਵਿੱਚ ਪਰੋਇਆ ਜਾਂਦਾ ਆ। ਜੱਲਾਦ ਵੱਲੋਂ ਬੱਚੇ ਨੂੰ ਦੋਨਾਂ ਲੱਤਾਂ ਤੋਂ ਫੜ ਕੇ ਪਾੜ ਦਿੱਤਾ ਜਾਂਦਾ ਆ ਤੇ ਉਹਦੀਆਂ ਆਂਦਰਾਂ ਕੱਢ ਕੇ ਉਹਦੀ ਮਾਂ ਦੇ ਗਲ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ ਨੇ। ਇਸ ਖੂਨੀ ਮੰਜ਼ਰ ਨੂੰ ਬਿਆਨ ਕਰਦਿਆਂ ਆ ਇੱਕ ਕਵੀ ਲਿਖਦਾ ਆ ਕਿ ਮੈਨੂੰ ਇੱਦਾਂ ਲੱਗਦਾ ਕਿ ਜਿਵੇਂ ਮਾਂ ਦੀ ਰੂਹ ਦੇ ਵਿੱਚੋਂ ਇੱਕ ਆਵਾਜ਼ ਆ ਰਹੀ ਹੋਵੇ ਤੇ ਉਹ ਆਪਣੇ ਸ਼ਹੀਦ ਹੋਏ ਪੁੱਤ ਨਾਲ ਗੱਲ ਕਰ ਰਹੀ ਹੋਵੇ। ਖੂਨ ਨਾਲ ਲੱਥ-ਪੱਥ ਸੂਲੀ ਉੱਤੇ ਟੰਗੇ ਨੂੰ ਪੁੱਛਦੀ ਏ ਇੱਕ ਮਾਈ, ਪੁੱਤਰ ਜੀ ਸੂਲੀ ਉੱਤੇ ਨੀਂਦ ਕਿਵੇਂ ਆਈ? ਭਾਵ ਕਿ ਮਾਂ ਪੁੱਛਦੀ ਆ, ਹੇ ਪੁੱਤਰਾ, ਤੂੰ ਹੁਣੇ ਮੇਰੀ ਗੋਦੀ ਵਿੱਚ ਖੇਡ ਰਿਹਾ ਸੀ, ਮੈਂ ਤੈਨੂੰ ਸਵਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਤੂੰ ਸ਼ਰਾਰਤਾਂ ਕਰ ਰਿਹਾ ਸੀ, ਤੂੰ ਰੋ ਰਿਹਾ ਸੀ, ਤੈਨੂੰ ਨੀਂਦ ਨਹੀਂ ਸੀ ਆ ਰਹੀ, ਪਰ ਹੁਣ ਤੈਨੂੰ ਸੂਲੀ ਉੱਤੇ ਨੀਂਦ ਕਿੱਦਾਂ ਆ ਗਈ? ਇਹ ਤਾਂ ਸੀ ਮਾਂ ਦੀ ਗੱਲ। ਹੁਣ ਉਹ ਜਿਹੜਾ ਕਵੀ ਆ ਨਾ, ਉਹ ਪੁੱਤ ਦਾ ਪੱਖ ਵੀ ਲਿਖਦਾ ਆ ਤੇ ਉਹ ਪੁੱਤ ਦਾ ਪੱਖ ਲਿਖਦਾ ਆ, ਕੀ ਕਹਿੰਦਾ ਆ? ਉਹ ਕਹਿੰਦਾ ਕਿ ਮੈਨੂੰ ਇੱਦਾਂ ਲੱਗਦਾ ਕਿ ਹੁਣ ਆਵਾਜ਼ ਜਿਹੜੀ ਆ ਨਾ ਉਸ ਪੁੱਤ ਦੇ ਟੋਟਿਆਂ ਵਿੱਚੋਂ ਆ ਰਹੀ ਆ। ਤੇ ਉਹ ਮਾਂ ਨੂੰ ਕੀ ਕਹਿ ਰਿਹਾ ਵਾ? ਸਾਨੂੰ ਸੁੱਤਿਆਂ ਨੂੰ ਹੁਣ ਨਾ ਜਗਾਈ ਅੰਮੀਏ, ਹੱਸ ਹੱਸ ਕੇ ਸ਼ਹੀਦੀ ਅਸੀਂ ਪਾਈ ਅੰਮੀਏ। ਤੇ ਇਹ ਸਿਰਫ ਇੱਕ ਜਾਂ ਦੋ ਬੱਚਿਆਂ ਦੀ ਗੱਲ ਨਹੀਂ ਆ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਅਜਿਹੇ ਕਈ ਬੱਚੇ ਸਨ ਜਿਨ੍ਹਾਂ ਨੂੰ ਉੱਪਰ ਸੁੱਟ ਕੇ ਥੱਲੇ ਨੇਜੇ ਕਰ ਦਿੱਤੇ ਜਾਂਦੇ ਸੀ, ਜਿਨ੍ਹਾਂ ਦੇ ਛੋਟੇ-ਛੋਟੇ ਡੱਕਰੇ ਕਰ ਦਿੱਤੇ ਜਾਂਦੇ ਸੀ, ਜਿਨ੍ਹਾਂ ਦੇ ਟੋਟੇ ਕਰਕੇ ਉਹਨਾਂ ਦੀਆਂ ਆਂਦਰਾਂ ਕੱਢ ਕੇ ਉਹਨਾਂ ਦੇ ਮਾਵਾਂ ਦੀ ਝੋਲੀਆਂ ਵਿੱਚ ਪਾਈਆਂ ਜਾਂਦੀਆਂ ਸੀ। ਬੱਚਿਆਂ ਦੇ ਛੋਟੇ-ਛੋਟੇ ਟੋਟੇ ਪਰੋ ਕੇ ਉਹਨਾਂ ਦੀਆਂ ਮਾਵਾਂ ਦੇ ਗਲਾਂ ਦੇ ਵਿੱਚ ਪਾਏ ਜਾਂਦੇ ਸੀ। ਤੁਸੀਂ ਇਸ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇੱਕ ਡਿਸਕਲੇਮਰ ਪੜ੍ਹਿਆ ਤੇ ਸੁਣਿਆ ਵਾ, ਜਿਹਦੇ 'ਚ ਲਿਖਿਆ ਸੀ ਥੱਲੇ ਮਦਰਸ ਡੇ ਸਪੈਸ਼ਲ। ਹਾਲਾਂਕਿ ਇਹ ਸਾਡਾ ਤਿਉਹਾਰ ਨਹੀਂ ਆ, ਇਹ ਪੱਛਮੀ ਸੱਭਿਅਤਾ ਤੋਂ ਆ ਕੇ ਕਿਤੇ ਨਾ ਕਿਤੇ ਸਾਡੇ 'ਚ ਮਿਕਸ ਹੁੰਦੇ ਜਾਂਦੇ ਆ, ਸਾਡੇ 'ਚ ਰਲਦੇ ਜਾ ਰਹੇ ਨੇ। ਤੇ ਫਿਰ ਅਸੀਂ ਬਹੁਤਾਂਤ ਦੇ ਵਿੱਚ ਇਹ ਜਿਹੜੇ ਦਿਨ ਆ ਨਾ ਮਨਾਉਣੇ ਸ਼ੁਰੂ ਕਰਤੇ। ਤੇ ਫਿਰ ਮੇਰੇ ਮਨ 'ਚ ਵਿਚਾਰ ਆਈ ਕਿ ਜੇ ਅਸੀਂ ਇਹ ਦਿਨ ਮਨਾਉਣਾ ਹੀ ਆ ਤਾਂ ਕਿਉਂ ਨਾ ਪੰਜਾਬ ਦੀਆਂ ਉਹਨਾਂ ਮਾਵਾਂ ਨੂੰ ਯਾਦ ਕੀਤਾ ਜਾਵੇ, ਸਿੱਖ ਇਤਿਹਾਸ ਦੀਆਂ ਉਹਨਾਂ ਮਾਵਾਂ ਨੂੰ ਯਾਦ ਕੀਤਾ ਜਾਵੇ ਜਿਨ੍ਹਾਂ ਨੇ ਸਾਡੇ ਵਾਸਤੇ ਸੰਘਰਸ਼ ਕੀਤਾ, ਜਿਨ੍ਹਾਂ ਨੇ ਸਾਡੇ ਵਾਸਤੇ ਖੂਨ ਡੋਲ੍ਹਿਆ, ਜਿਨ੍ਹਾਂ ਨੇ ਆਪਣੀ ਹੋਂਦ ਨੂੰ ਬਚਾਉਣ ਵਾਸਤੇ, ਸਾਡੀ ਹੋਂਦ ਨੂੰ ਬਚਾਉਣ ਵਾਸਤੇ, ਸਿੱਖੀ ਨੂੰ ਜਿਉਂਦਾ ਰੱਖਣ ਵਾਸਤੇ ਆਪ ਸ਼ਹੀਦੀਆਂ ਦੇ ਦਿੱਤੀਆਂ। ਜਦੋਂ ਮੈਂ ਇਸ ਵੀਡੀਓ ਦੀ ਸਕ੍ਰਿਪਟ ਬਣਾ ਰਿਹਾ ਸੀ ਨਾ, ਤਾਂ ਉਸ ਵੇਲੇ ਮੇਰੇ ਮਨ 'ਚ ਵਿਚਾਰ ਆਈ ਕਿ ਉਹ ਮਾਵਾਂ ਜਿਨ੍ਹਾਂ ਨੂੰ ਕਾਲ ਕੋਠੜੀ ਵਿੱਚ ਰੱਖਿਆ ਗਿਆ, ਉਹ ਮਾਵਾਂ ਜਿਨ੍ਹਾਂ ਨੇ ਸਾਰਾ ਸਾਰਾ ਦਿਨ ਸਵਾ ਸਵਾ ਮਣ ਦੇ ਪੀਸਣੇ ਪੀਸੇ ਨੇ, ਉਹ ਮਾਵਾਂ ਜਿਨ੍ਹਾਂ ਨੂੰ ਖਾਣ ਵਾਸਤੇ ਅੱਧੀ ਰੋਟੀ ਤੇ ਅੱਧਾ ਪਿਆਲਾ ਪਾਣੀ ਦਿੱਤਾ ਜਾਂਦਾ ਸੀਗਾ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸ਼ਹੀਦ ਕਰਵਾ ਲਿਆ, ਜਿਨ੍ਹਾਂ ਨੇ ਆਪਣੀ ਕੁੱਖਾਂ ਦੇ ਵਿੱਚ ਪੁੱਤ ਮਰਵਾ ਲਏ ਆਪਣੇ, ਜਿਨ੍ਹਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਹੋਇਆ, ਉਹ ਮਾਵਾਂ ਨੇ ਕਾਲ ਕੋਠੜੀ ਦੇ ਵਿੱਚ ਰਹਿ ਕੇ ਵੀ ਇਹੀ ਅਰਦਾਸ ਕੀਤੀ ਕਿ ਹੇ ਪ੍ਰਮਾਤਮਾ, ਹੇ ਅਕਾਲ ਪੁਰਖ, ਤੇਰੇ ਭਾਣੇ ਦੇ ਅੰਦਰ ਚਾਰ ਪਹਿਰ ਸੁੱਖਾਂ ਦੀ ਬਤੀਤ ਹੋਈ ਹੈ। ਜਿਨ੍ਹਾਂ ਨੇ ਆਪਣਾ ਨਿਤਨੇਮ ਨਹੀਂ ਛੱਡਿਆ। ਪਰ ਅੱਜ ਸਾਡੀਆਂ ਮਾਵਾਂ ਦੇ ਕੋਲ, ਸਾਡੀਆਂ ਔਰਤਾਂ ਦੇ ਕੋਲ ਸਭ ਕੁਛ ਆ, ਆਰਾਮਦਾਇਕ ਕਮਰੇ ਨੇ, ਘਰਾਂ ਦੇ ਵਿੱਚ ਏਸੀ ਲੱਗੇ ਨੇ, ਸਾਡੇ ਕੋਲ ਟਾਈਮ ਹੀ ਟਾਈਮ ਆ, ਪਰ ਫਿਰ ਵੀ ਕਿਉਂ ਸਾਡੇ ਕੋਲੋਂ ਨਿਤਨੇਮ ਵਿਸਰ ਗਿਆ? ਕਿਉਂ ਅਸੀਂ ਹੁਣ ਸਿੱਖੀ ਵਾਲੇ ਰਾਹ ਤੋਂ ਭਟਕ ਗਏ ਹਾਂ? ਕਿਉਂ ਅਸੀਂ ਆਪਣੇ ਬੱਚਿਆਂ ਨੂੰ ਉਨੀ ਸਿੱਖਿਆ ਨਹੀਂ ਦੇ ਪਾਉਂਦੇ? ਕਿਉਂ ਅਸੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ? ਕਿਉਂ ਅਸੀਂ ਸਿੱਖੀ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ, ਜਦ ਕਿ ਅੱਜ ਸਾਡੇ ਹਾਲਾਤ ਅੱਗੇ ਨਾਲੋਂ ਬਹੁਤ ਸਹੀ ਨੇ? ਵੈਸੇ ਜਦੋਂ ਮੈਂ ਇਸ ਵੀਡੀਓ ਦੀ ਸਕ੍ਰਿਪਟ ਲਿਖ ਰਿਹਾ ਸੀ ਨਾ, ਤਾਂ ਉਸ ਵੇਲੇ ਮੇਰੇ ਮਨ 'ਚ ਵਿਚਾਰ ਸੀ ਕਿ ਇੱਕ ਮਾਂ ਦੀ ਗੱਲ ਹੋਰ ਹੋਣੀ ਚਾਹੀਦੀ ਆ, ਉਹ ਮਾਂ ਜੋ ਸਾਡੇ ਖਾਲਸਾ ਰਾਜ ਦੀ ਰਾਜ ਮਾਤਾ ਸੀ, ਜੋ ਸਾਡੀ ਮਹਾਰਾਣੀ ਸੀ, ਮਹਾਰਾਣੀ ਜਿੰਦ ਕੌਰ। ਉਹਨਾਂ ਨੇ ਵੀ ਆਪਣੇ ਜੀਵਨ ਦੇ ਵਿੱਚ ਬਹੁਤ ਸੰਘਰਸ਼ ਦੇਖਿਆ ਆ। ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਮਹਾਰਾਣੀ ਜਿੰਦ ਕੌਰ ਦੇ ਉੱਪਰ ਵੀ ਇੱਕ ਵੀਡੀਓ ਲੈ ਕੇ ਆਵਾਂ, ਤਾਂ ਮੈਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿੰਦੇ ਹੋਏ ਮਹਾਰਾਣੀ ਜਿੰਦ ਕੌਰ ਵੀ ਜ਼ਰੂਰ ਲਿਖ ਦਿਓ। ਜੇਕਰ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਮਹਾਰਾਣੀ ਜਿੰਦ ਕੌਰ ਲਿਖ ਕੇ ਆਏ, ਤਾਂ ਆਪਾਂ ਜਲਦੀ ਕੋਸ਼ਿਸ਼ ਕਰਾਂਗੇ ਕਿ ਇੱਕ ਪੂਰੀ ਵੀਡੀਓ ਮਹਾਰਾਣੀ ਜਿੰਦ ਕੌਰ ਦੇ ਜੀਵਨ ਦੇ ਉੱਪਰ ਲੈ ਕੇ ਆਈਏ। ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਜ ਇਸ ਵੀਡੀਓ ਨੂੰ ਆਪਣੀਆਂ ਮਾਵਾਂ ਦੇ ਨਾਲ, ਆਪਣੀਆਂ ਭੈਣਾਂ ਦੇ ਨਾਲ ਜਾਂ ਆਪਣੇ ਸੰਪਰਕ ਦੇ ਵਿੱਚ ਜਿੰਨੀਆਂ ਵੀ ਔਰਤਾਂ ਨੇ ਉਹਨਾਂ ਨੂੰ ਜ਼ਰੂਰ ਸਾਂਝਾ ਕਰੋ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੀ ਹਸਤੀ ਕੀ ਸੀ, ਅਸੀਂ ਕਿੱਥੇ ਖੜੀਆਂ ਸੀ ਤੇ ਅੱਜ ਅਸੀਂ ਕਿੱਥੇ ਆ ਗਈਆਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।